ਬਾਬੇ ਅੱਗੇ ਅਰਦਾਸ ਕਰਦੇ ਨੇ ਵੀ ਬਾਬਾ ਜੀ ਪਾਣੀ ਰੋਕ ਦਿਓ?
ਹਾਂ।
ਕੀ ਕਹਿੰਦੇ ਹੁੰਦੇ ਆ?
ਕਹਿੰਦੇ ਆ, ਬਾਬਾ ਜੀ ਪਾਣੀ ਰੋਕ ਦੋ।
ਫਸਲ ਮਾਰੀ ਗਈ, ਕੁਛ ਨਹੀਂ ਸਾਡਾ ਬਾਹਰ ਰਹਿ ਗਿਆ। ਅਸੀਂ ਦਿਹਾੜੀਦਾਰ ਬੰਦੇ ਸੀ, ਸਾਡੀ ਮਿਹਨਤ ਵੀ ਨਹੀਂ ਰਹਿ ਗਈ।
ਫਸਲ ਤੋਂ ਉਮੀਦਾਂ ਹੁੰਦੀਆਂ ਨੇ ਵੀ ਆਹ ਕੁਝ ਕਰਾਂਗੇ, ਉਹ ਸਾਰਾ।
ਆਹ ਕੁਛ ਕਰਾਂਗੇ, ਕਮਰੇ ਬਣਾਵਾਂਗੇ, ਘਰ ਬਣਾਵਾਂਗੇ, ਮੁੰਡਾ ਵਿਆਹ ਕਰਾਂਗੇ, ਕੁੜੀ ਦਾ ਵਿਆਹ ਕਰਾਂਗੇ ਬਸ।
ਜ਼ਿਆਦਾ ਮੁਸ਼ਕਲਾਂ ਹੋ ਗਈਆਂ ਸਾਨੂੰ, ਅਸੀਂ ਘਰੋਂ ਪੈਰ ਨਹੀਂ ਪੱਟਣ ਜੋਗੇ ਆ। ਅੱਗੇ ਸਾਡੇ ਘਰ ਵਾਲੇ ਬਾਹਰ ਸ਼ਹਿਰ ਦਿਹਾੜੀ ਦੂੜੀ ਕਰ ਲੈਂਦੇ ਸੀ, ਹੁਣ ਉਹ ਨਹੀਂ ਜਾਇਆ ਜਾਂਦਾ।
ਦੇਖੋ ਨਿੱਕੇ ਨਿੱਕੇ ਬੱਚੇ ਆ, ਆਪਾਂ ਪਾਣੀ ਦੇ ਵਿੱਚ ਦੀ ਕਿੰਨਾ ਘੱਟ ਤੋਂ ਘੱਟ 12 ਫੁੱਟ ਡੂੰਘੇ ਪਾਣੀ ਦੇ ਵਿੱਚ ਦੀ ਅਸੀਂ ਆਏ ਆ ਤੇ ਤੁਸੀਂ ਬੱਚੇ ਦੇਖੋ।
ਪਾਣੀ ਚ
ਪੁੱਤ, ਡਰ ਨਹੀਂ ਲੱਗਦਾ ਇੰਨਾ ਪਾਣੀ ਆਇਆ?
ਲੱਗਦਾ ਹੈ।
ਹਾਂਜੀ।
ਇੱਥੇ ਕਿੰਨੇ ਘਰ ਨੇ ਟੋਟਲ ਜੀ?
ਆਪਣੇ ਇੱਥੇ 30 ਕੁ ਤੋਂ ਉੱਤੇ ਨੇ, 32 ਕੁ ਹੋ ਗਏ ਨੇ।
32 ਘਰ ਨੇ ਇੱਥੇ, ਠੀਕ ਹੈ। ਤੇ ਸਾਰਾ ਆਸੇ-ਪਾਸੇ ਪਾਣੀ ਭਰ ਜਾਂਦਾ ਜੀ?
ਪਾਣੀ।
ਤੜਕ ਤੜਕ ਧੁੱਪ ਨਾਲ ਆਪ ਝੋਨੇ ਲਾ ਲਾ ਤੇ ਵੀ ਕੋਈ ਚਾਰ ਪੈਸੇ ਬਚ ਜਾਂਦੇ, ਪਰ ਨਹੀਂ ਰੱਬ ਨੇ ਸਾਡੀ ਸੁਣੀ। ਜਿਹੜਾ ਕਰਜ਼ਾ 23 ਵਾਲਾ ਚੜਿਆ ਨਾ ਸਾਡੇ ਕੋਲ, ਉਹ ਨਹੀਂ ਉਤਰਦਾ ਪਿਆ।
ਅੱਛਾ, ਪਹਿਲਾਂ ਜਿਹੜਾ 23 ਚ ਹੜ੍ਹ ਆਇਆ ਸੀ ਉਹਦਾ ਕਰਜ਼ਾ ਸਿਰ ਤੋਂ
ਉਹਦਾ ਅਸੀਂ ਠੇਕੇ ਪੈਲੀ ਲਈ, ਸਾਡੇ ਕੋਲ ਠੇਕੇ ਲੈ ਲਏ ਉਹਨਾਂ, ਪੁਲਿਸਾਂ ਸਾਨੂੰ ਪਾ ਬੁਰੇ ਸਾਡੇ ਹਾਲ ਕੀਤੇ ਨੇ।
ਅਸੀਂ ਹੁਣ ਇਹਨਾਂ ਨੂੰ ਹੋਰ ਪੁੱਛਿਆ ਸੀਗਾ ਵੀ ਹੋਰ ਕਿਹੜੀ ਚੀਜ਼ ਦੀ ਜ਼ਰੂਰਤ ਆ, ਸੋ ਇਹਨਾਂ ਨੇ ਇਹੀ ਚੀਜ਼ ਕਹੀ ਹੈ ਕਿ ਇੱਕ ਤਾਂ ਪਸ਼ੂਆਂ ਦੇ ਚਾਰੇ ਲਈ, ਇੱਕ ਜਿਵੇਂ ਸੁੱਕੀਆਂ ਸਬਜ਼ੀਆਂ ਵਗੈਰਾ ਹੋ ਗਿਆ,
ਉੱਪਰ ਕੰਬਲ ਵਗੈਰਾ ਵੀ ਕੁਝ ਮੰਗ ਰਹੇ ਸੀਗੇ, ਉਹ ਵੀ?
ਹਾਂਜੀ, ਜਿੰਨਾ ਕਿ ਅਸੀਂ ਲੈ ਕੇ ਆਏ ਸੀ ਉਹਨੇ ਕਿ ਤਾਂ ਅਸੀਂ ਪ੍ਰੋਵਾਈਡ ਕਰਵਾਤੇ ਆ, ਬਟ ਹੁਣ ਅਸੀਂ ਇਹਨਾਂ ਤੋਂ ਇਹ ਚੀਜ਼ ਪੁੱਛੀ ਸੀ ਵੀ ਤੁਹਾਨੂੰ ਹੋਰ ਕੀ ਚਾਹੀਦਾ।
ਹਾਂਜੀ।
ਇੱਥੇ ਕਿੰਨੇ ਘਰ ਨੇ ਟੋਟਲ ਜੀ?
ਆਪਣੇ ਇੱਥੇ 30 ਕੁ ਤੋਂ ਉੱਤੇ ਨੇ, 32 ਕੁ ਹੋ ਗਏ ਨੇ।
32 ਘਰ ਨੇ ਇੱਥੇ, ਠੀਕ ਹੈ। ਤੇ ਸਾਰਾ ਆਸੇ-ਪਾਸੇ ਪਾਣੀ ਭਰ ਜਾਂਦਾ ਜੀ?
ਪਾਣੀ।
ਤੇ ਹੁਣ ਤੀਕ ਮਤਲਬ ਰਾਸ਼ਨ ਪਾਣੀ ਠੀਕ ਪਹੁੰਚ ਰਿਹਾ, ਕਿੱਦਾਂ ਦੇ?
ਰਾਸ਼ਨ ਤਾਂ ਆ ਰਿਹਾ।
ਠੀਕ ਹੈ। ਜ਼ਰੂਰਤ ਕਿਹੜੀ ਚੀਜ਼ ਦੀ ਹੈ ਜ਼ਿਆਦਾ?
ਜ਼ਿਆਦਾ ਹੁਣ ਤੱਕ ਡੰਗਰਾਂ ਦੀ, ਪਸ਼ੂਆਂ ਦੇ ਵਾਸਤੇ ਵੀ ਕੋਈ ਚਾਰਾ ਚਾਰਾ ਚੋਰਾ।
ਚਾਰੇ ਦੀ ਚਾਰਾ ਹਲੇ ਤੀਕ ਨਹੀਂ ਆ ਰਿਹਾ?
ਹਾਂ, ਚਾਰਾ ਨਹੀਂ।
ਇਹ ਕੋਈ ਫੜਾ ਕੇ ਗਿਆ ਸੀ ਪਹਿਲਾਂ?
ਰਸਤਾ ਇਹਦੇ ਰੁਕਿਆ ਹੋਇਆ ਨਾ ਜੀ।
ਚਾਰੇ ਪਾਸੇ ਪਾਣੀ ਪਾਣੀ ਆ।
ਟਰੈਕਟਰ ਨਹੀਂ ਲੱਗਦਾ।
ਟਰੈਕਟਰ ਨਹੀਂ ਲੰਘਦਾ, ਜਿਹਦੇ ਕਾਰਨ ਆ ਰਿਹਾ। ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਬੱਚੇ ਆ ਜਿਹੜੇ ਇੱਧਰ ਇਹ ਘਰੇ ਫਸੇ ਹੋਏ ਆ। ਬਾਪੂ, ਸਾਰੇ ਪਾਸੇ ਪਾਣੀ ਆ, ਘਰ ਦਾ ਬੜਾ ਨੁਕਸਾਨ ਹੋ ਸਕਦਾ, ਤੁਸੀਂ ਇੱਥੋਂ ਪਾਸੇ ਨਹੀਂ ਨਿਕਲੇ?
ਪਾਣੀ, ਪਾਣੀ, ਚਾਰ ਚੁਫੇਰੇ। ਨਹੀਂ ਨਿਕਲਿਆ, ਸਾਨੂੰ ਫਿਰ ਘਰੇ ਵੀ ਰਹਿਣਾ ਪੈਂਦਾ ਨਾ ਬਈ ਕੋਈ ਮਾਲ ਡੰਗਰ ਕੋਈ।
ਅੱਧੇ ਜਾਣੇ ਰਹਿ ਪੈਂਦੇ, ਅੱਧੇ ਚਲੇ ਜਾਂਦੇ।
ਨਹੀਂ, ਬੱਚੇ ਤਾਂ ਛੱਡੇ ਨੇ ਨਿੱਕੇ ਨਿੱਕੇ, ਕਈ ਬੱਚੇ ਆ ਇਕਰਾ ਗਏ ਨੇ, ਆ ਗਏ ਨੇ।
ਜੀ, ਰਿਸ਼ਤੇਦਾਰੀ ਚ ਪਾਸੇ ਛੱਡੇ ਸੀ?
ਹਾਂ, ਮੇਰੇ ਇੱਕ ਪੋਤਰਾ ਗਿਆ, ਨੋ ਗਏ ਹੋਏ ਨੇ, ਵਾਂਡਾ ਹੀ ਗਏ ਹੋਏ ਨੇ।
ਜੀ।
ਤੇ
ਹਾਂਜੀ ਬੀਬੀ।
ਵੀ ਕੱਪੜੇ ਪਾਉਣ ਨੂੰ ਤੇ ਕੰਬਲ ਕੁੰਬਲ ਕੋਈ ਹੱਥ ਦੇ ਦਿਓ।
ਕੰਬਲ ਵੀ ਪਹੁੰਚਦੇ ਕਰ ਦਿੰਦੇ ਆ ਤੁਹਾਡੇ ਕੋਲੇ। ਤੁਸੀਂ ਦੱਸੋ ਕਿਹੜੀ ਚੀਜ਼ ਦੀ ਤੁਹਾਨੂੰ ਇੱਥੇ ਜ਼ਰੂਰਤ ਆ?
ਹਾਂ, ਕੰਬਲ ਕੁੰਬਲ ਸਾਨੂੰ ਚਾਹੀਦੇ ਨੇ, ਕਿਵੇਂ ਲੀੜੇ ਲੂੜੇ ਡਰ ਤਾਂ ਹੁਣ ਮਾਰੀ ਦਾ ਹੀ ਬੈਠੇ ਆ, ਫਿਰ ਪਸ਼ੂ ਪਸ਼ੂ ਵਿੱਚ ਹੈਗੇ ਨੇ, ਹੁਣ ਉੱਚੇ ਥਾਂ ਤੇ ਹੋਏ ਬੈਠੇ ਆ ਮਾੜੇ ਮੋਟੇ।
ਡਰ ਨਹੀਂ ਲੱਗਦਾ ਜਾਂ ਜਿੱਦਾਂ ਹੁਣ ਪਾਣੀ ਮਤਲਬ ਕਿ ਘਰ ਤੱਕ ਵਿੱਚ ਨਹੀਂ ਪਾਣੀ?
ਹਾਂ, ਘਰਾਂ ਦੇ ਵਿੱਚ ਸਾਡੇ ਤਾਂ ਗਿਆ ਪਿਆ ਏ।
ਹਾਂ, ਅੱਛਾ।
ਸਾਡੇ ਘਰਾਂ 'ਚ ਤਾਂ ਗਿਆ ਪਿਆ, ਪਰ ਨੀਵੀਂ ਥਾਂ ਘਰ ਹੈ, ਭਾਵੇਂ ਜਾ ਕੇ ਵੇਖ ਲਓ, ਗਲੀ ਦੇ ਵਿੱਚ ਸਾਰਾ ਪਾਣੀ ਆ, ਵੇਖੋ ਪੈਰੂ ਲਾ ਕੇ ਆਏ ਆ।
ਜੀ।
ਲੱਗਦਾ ਨਹੀਂ ਵੀ ਇੰਨਾ ਨੁਕਸਾਨ ਹੋ ਗਿਆ, ਇੰਨੇ ਹੜ੍ਹ ਆ ਗਏ, ਪਹਿਲਾਂ ਵੀ
ਨੁਕਸਾਨ ਤਾਂ ਹੋਇਆ, ਬੜਾ ਹੋਇਆ, ਖੇਤਾਂ 'ਚ ਸਾਰਾ ਨੁਕਸਾਨ ਹੀ ਹੋਇਆ ਹੈ।
ਸਾਰੀ ਫਸਲ ਮਰ
ਹਾਂ, ਸਾਰੀ ਫਸਲ ਮਾਰੀ ਗਈ, ਕੁਛ ਨਹੀਂ ਸਾਡਾ ਬਾਹਰ ਰਹਿ ਗਿਆ। ਅਸੀਂ ਦਿਹਾੜੀਦਾਰ ਬੰਦੇ ਸੀ, ਸਾਡੀ ਮਿਹਨਤ ਵੀ ਨਹੀਂ ਰਹਿ ਗਈ।
ਹੁਣ ਤੁਹਾਡੇ ਕੋਲੇ ਆ ਰਹੇ ਨੇ, ਖਾਣਾ ਦਾਣਾ ਸਾਰਾ ਕੁਝ ਪਹੁੰਚ ਰਿਹਾ, ਕੀ ਕਹਿਣਾ ਚਾਹੋਗੇ ਤੁਸੀਂ?
ਆਉਂਦਾ ਪਿਆ।
ਸਾਨੂੰ ਸਭ ਕੁਝ ਮਿਲਦਾ ਪਿਆ ਹੈ।
ਹਾਂ।
ਸਾਨੂੰ ਕੱਪੜਾ ਲੀੜਾ ਹੈਗਾ, ਕਿਵੇਂ ਕੋਈ ਕੰਬਲ ਹੋ ਗਏ, ਕਿਵੇਂ ਕੋਈ ਘਰ ਦਾ ਸੁੱਕਾ ਰਾਸ਼ਨ ਹੋ ਗਿਆ। ਚੱਲ ਅਸੀਂ ਘਰੇ ਬੈਠੇ ਪਕਾਈ ਰਹਿੰਦੇ ਜਾਵਾਂਗੇ, ਆਦਾ ਰੋਟੀ ਪਾਣੀ ਘਰੇ ਕਰ ਲਾਂਗੇ।
ਹੂੰ
ਘਰੇ ਕੰਮ।
ਜੀ।
ਹਾਂ।
ਹੁਣ ਤਾਂ ਕਿਤੇ ਜਾਇਆ ਵੀ ਨਹੀਂ ਜਾਂਦਾ।
ਹਾਂ, ਜਾਇਆ ਨਹੀਂ ਜਾਂਦਾ, ਮੁਸ਼ਕਲਾਂ ਹੋ ਗਈਆਂ ਸਾਨੂੰ, ਅਸੀਂ ਘਰੋਂ ਪੈਰ ਨਹੀਂ ਪੱਟਣ ਜੋਗੇ ਆ। ਅੱਗੇ ਸਾਡੇ ਘਰ ਵਾਲੇ ਬਾਹਰ ਸ਼ਹਿਰ ਦਿਹਾੜੀ ਦੂੜੀ ਕਰ ਲੈਂਦੇ ਸੀ, ਹੁਣ ਉਹ ਨਹੀਂ ਜਾਇਆ ਜਾਂਦਾ।
ਦੇਖੋ ਨਿੱਕੇ ਨਿੱਕੇ ਬੱਚੇ ਆ, ਆਪਾਂ ਪਾਣੀ ਦੇ ਵਿੱਚ ਦੀ ਕਿੰਨਾ ਘੱਟ ਤੋਂ ਘੱਟ 12 ਫੁੱਟ ਡੂੰਘੇ ਪਾਣੀ ਦੇ ਵਿੱਚ ਦੀ ਅਸੀਂ ਆਏ ਆ ਤੇ ਤੁਸੀਂ ਬੱਚੇ ਦੇਖੋ।
ਪਾਣੀ ਚ
ਪੁੱਤ, ਡਰ ਨਹੀਂ ਲੱਗਦਾ ਇੰਨਾ ਪਾਣੀ ਆਇਆ?
ਲੱਗਦਾ ਹੈ।
ਲੱਗਦਾ?
ਹਾਂ।
ਤੇ ਫਿਰ ਤੁਸੀਂ ਨਾਨਕੇ ਚਲੀ ਜਾਣਾ ਸੀ ਉੱਥੇ।
ਅੱਗੇ ਆ, ਫਿਰ ਆ ਗਏ।
ਫਿਰ ਆ ਕਾਹਤੋਂ ਗਏ?
ਉਹ ਫਿਰ
ਘਰ ਬਿਨਾਂ ਜੀ ਨਹੀਂ ਲੱਗਦਾ? ਹਾਂ।
ਜੀ ਨਹੀਂ ਲੱਗਿਆ।
ਕਿੰਨੇ ਦਿਨ ਲਾ ਕੇ ਆਂਦੇ ਉੱਥੇ?
ਉੱਥੇ 8 ਦਿਨ।
ਪਾਣੀ ਦੇਖਦੇ ਹੁੰਦੇ ਆ? ਬਾਬੇ ਅੱਗੇ ਅਰਦਾਸ ਕਰਦੇ ਹੁੰਦੇ ਵੀ ਬਾਬਾ ਜੀ ਪਾਣੀ ਰੋਕ ਦਿਓ?
ਹਾਂ।
ਕੀ ਕਹਿੰਦੇ ਹੁੰਦੇ ਆ?
ਕਹਿੰਦੇ ਆ, ਬਾਬਾ ਜੀ ਪਾਣੀ ਰੋਕ ਦੋ।
ਤੇ ਚੀਜ਼ੀ ਖਾਣ ਵਾਸਤੇ ਆ ਜਾਂਦੀ ਆ?
ਹਾਂ।
ਕੀ ਆਉਂਦਾ ਹੁੰਦਾ ਚੀਜ਼ੀ ਵਿੱਚ?
ਕੁਰਕੁਰੇ ਅੱਗੇ ਇੱਕ ਦਿਨ ਆਇਆ, ਫਿਰ ਉਹ ਖਾ ਲਏ।
ਕੀ ਕਹਿਣਾ ਚਾਹੋਗੇ ਆਪਦੇ ਪੰਜਾਬੀ ਵੀਰਾਂ ਨੂੰ ਵੀ ਕਾਕਾ ਕੀ ਖਾਣਾ ਚਾਹੁੰਦਾ, ਕੀ ਭੇਜਣ?
ਇਹ ਬਿਸਕੁਟ।
ਬਿਸਕੁਟ ਭੇਜਿਆ ਕਰਨ। ਲੈ ਵੀ ਬਿਸਕੁਟ ਭੇਜੋ, ਬੱਚੇ ਕਹਿੰਦੇ ਸਾਡੇ ਵਾਸਤੇ, ਨਿੱਕੇ ਨਿੱਕੇ ਬੱਚੇ ਆ। ਹਾਂਜੀ ਆਂਟੀ, ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਚਾਹਣਾ, ਸਾਰੇ ਫਸਲ ਡੁੱਬ ਗਏ। ਤੜਕ ਤੜਕ ਧੁੱਪ ਨਾਲ ਆਪ ਝੋਨੇ ਲਾ ਲਾ ਤੇ ਵੀ ਕੋਈ ਚਾਰ ਪੈਸੇ ਬਚ ਜਾਂਦੇ, ਪਰ ਨਹੀਂ ਰੱਬ ਨੇ ਸਾਡੀ ਸੁਣੀ।
ਕਿਤੇ ਨਾ ਕਿਤੇ ਹੁਣ ਮਨ ਨਹੀਂ ਦੁਖੀ ਹੁੰਦਾ ਵੀ ਇੰਨੀ ਮਿਹਨਤ ਨਾਲ?
ਬੜਾ ਮਨ ਦੁਖੀ ਬਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਜਦੋਂ ਵੇਖੀ ਤੇ ਫਸਲ ਮਨੇ। ਬੜਾ ਦੁੱਖ ਆਉਂਦਾ। ਮੁੰਡਾ ਕਹਿੰਦਾ ਵੀ ਮੰਮੀ ਤੂੰ ਨਾ ਕਰ। ਮਹਾਂ ਆਪਾਂ ਕਰ ਕਿਹੜੀਆਂ ਸੋਚਾਂ ਹੋ ਤਾਂ ਇੱਕ ਕੁੜੀ ਤੇ ਬੱਚੇ ਗੁੱਡੀ ਵਿਆਹਣ ਵਾਲੀ।
ਫਸਲ ਤੋਂ ਉਮੀਦਾਂ ਹੁੰਦੀਆਂ ਨੇ ਵੀ ਆਹ ਕੁਛ ਕਰਾਂਗੇ ਉਹ ਸਾਰਾ।
ਦਾ ਕੁਛ ਕਰਾਂ ਦੇ, ਕਮਰੇ ਬਣਾਵਾਂ ਦੇ, ਘਰ ਬਣਾਵਾਂ ਦੇ, ਮੁੰਡਾ ਵਿਆਹ ਕਰਾਂ ਦੇ, ਕੁੜੀ ਦਾ ਵਿਆਹ ਕਰਾਂ ਦੇ, ਬਸ ਇਹੋ ਸੋਚਾਂ ਵਿੱਚ ਲੰਘ ਗਿਆ ਦਿਨ।
ਹੁਣ ਉਹਦਾ ਨਾ ਤਾਂ
ਵੱਡਾ ਮੁੰਡਾ ਜਿਹੜਾ ਨਾਲ ਸਾਡੇ ਮਿਹਨਤ ਕਰਦਾ, ਉਹ ਵੀ ਸੋਚ ਹਾਰੀ ਦਿਹਾੜੀ ਅੰਦਰ ਸੁੱਤਾ ਰਹਿੰਦਾ।
ਪਰ ਕਿਤੇ ਨਾ ਕਿਤੇ ਅੱਜ ਪੰਜਾਬੀ ਪੁੱਤ ਇੰਨਾ ਸਮਾਨ ਭੇਜਦੇ ਪਏ ਆ ਵੀ ਮਤਲਬ ਕਿ ਖਾਣ ਪੀਣ ਨੂੰ ਪਹੁੰਚਦਾ ਪਿਆ ਸਾਰਾ
ਖਾਣ ਪੀਣ ਤੋਂ ਬਾਅਦ ਕੁਝ ਪਹੁੰਚਦਾ ਪਿਆ। ਜਿਹੜਾ ਕਰਜ਼ਾ 23 ਵਾਲਾ ਚੜਿਆ ਨਾ ਸਾਡੇ ਕੋਲ, ਉਹ ਨਹੀਂ ਉਤਰਦਾ ਪਿਆ।
ਅੱਛਾ, ਪਹਿਲਾਂ ਜਦ 23 ਚ ਹੜ੍ਹ ਆਏ ਸੀ, ਉਹਦਾ ਕਰਜ਼ਾ ਸਿਰ ਤੋਂ
ਉਹਦਾ ਅਸੀਂ ਠੇਕੇ ਪੈਲੀ ਲਈ, ਸਾਡੇ ਕੋਲ ਠੇਕੇ ਲੈ ਲਏ ਉਹਨਾਂ, ਪੁਲਿਸਾਂ ਸਾਨੂੰ ਪਾ ਬੁਰੇ ਸਾਡੇ ਹਾਲ ਕੀਤੇ ਨੇ। ਤੇ ਹੁਣ ਇੱਕ ਤਾਰਾਂ ਤੋਂ ਪਾਰ ਬਾਰਡਰ ਦੇ ਤੋਂ ਉੱਪਰ ਪੈਲੀ ਸੀ, ਉਹ ਵੀ ਸਾਡੀ ਡੁੱਬ ਗਈ।
ਕੀ ਮੁਆਵਜ਼ਾ ਮਿਲਿਆ ਜਿਹੜੇ ਪਹਿਲਾਂ ਵਾਲੇ ਹੜ੍ਹ ਆਏ ਸੀਗੇ ਉਦੋਂ
ਉਹ ਨਹੀਂ ਮਿਲਿਆ ਸਾਨੂੰ।
ਨਹੀਂ ਮਿਲਿਆ।
ਹੁਣ ਹੈਗੀ ਆਸ ਸਰਕਾਰ ਤੋਂ?
ਲੱਗਦਾ ਮਿਲ ਜੂ?
ਸਰਕਾਰ ਕੋਲ ਮੰਗਾਂ ਦੇ ਵੀ ਗਰੀਬਾਂ ਦੀ ਕੋਸ਼ਿਸ਼ ਕਰੋ ਵੀ ਸਾਡੇ ਤਾਂ ਖਰਚੇ ਨਹੀਂ ਵੀ ਵਾਧੂ ਹੋ ਗਏ ਨੇ। ਆਪ ਝੋਨਾ ਲਾਉਂਦੇ ਰਹੇ ਆ ਵੀ ਪੈਰ ਹਟਦੇ ਸੀ ਧੁੱਪੇ।
ਠੇਕੇ ਤੇ ਕਿੰਨੀ ਪੈਲੀ ਸੀਗੀ?
ਆਪਣੇ ਕੋਲ 2 ਕਿੱਲੇ ਪਾਰ ਠੇਕੇ ਤੇ ਹਵਾ ਕਿੱਲਾ ਆਪਦਾ।
ਸਵਾ ਕਿੱਲਾ ਆਪਦਾ, ਤਿੰਨ 2.75 3 ਕਿੱਲਿਆਂ ਦੀ ਖੇਤੀ ਕਰਦੇ ਹੋ?
ਹਾਂ। ਹਾਂ, 3 3.5 ਕਿੱਲੇ ਪਾਰ ਹੈਗਾ ਤੇ ਮਿਲਟਰੀ ਵਾਲੇ ਫੌਜੀ ਨਾਲ ਜਾਂਦੇ ਸੀ, ਸਾਨੂੰ ਵੇਖ ਤੇ ਹੈਰਾਨ ਹੋ ਜਾਂਦੇ ਸੀ। ਅਸੀਂ ਟੁੱਬਾ ਲਾ ਲੈਂਦੇ ਸੀ, ਉਹ ਵਿਚਾਰੇ ਬੈਠੇ ਰਹਿੰਦੇ ਸੀ। ਬੜੇ ਗਰਮੀ ਲੱਗਦੀ ਸੀ ਉਹਨਾਂ ਨੂੰ ਵੀ। ਉਹ ਫੌਜੀ ਕਹਿੰਦੇ ਵੀ ਤੁਸੀਂ ਤਾਂ ਨਹਾ ਲੈਂਦੇ ਤੇ ਸਾਡੀਆਂ ਵਰਦੀਆਂ ਨੇ, ਅਸੀਂ ਵਰਦੀਆਂ ਲਾਹ ਕੇ ਨਹੀਂ ਨਹਾ ਸਕਣੇ, ਸਾਨੂੰ ਆਰਡਰ ਹੀ ਨਹੀਂ।
ਜੀ, ਇੱਧਰ ਬਾਈ ਇਹਨਾਂ ਨਾਲ ਵੀ ਗੱਲ ਕਰਦੇ ਆ।
ਸੋ ਇਹ ਪਰਿਵਾਰ ਨੇ ਉਹ ਜਿੰਨੇ।
ਸੰਸਥਾ ਵਾਲੇ ਜਿਹੜੇ ਆਏ ਆ ਉਹਨਾਂ
ਤਾਂ ਇਧਰਲੇ ਪਾਸੇ ਤੂੜੀ ਦੀਆਂ ਤਸਵੀਰਾਂ ਦਿਖਾਈ ਹੈ ਕਿ ਵਿਚਾਰਿਆਂ ਦੀ ਜਿਹੜੀ ਹੈਗੀ ਆ ਸਾਰੀ ਤੂੜੀ ਜਿਹੜੀ ਪਾਣੀ ਮਤਲਬ ਕਿ ਇੱਥੋਂ ਤੱਕ ਆ ਗਏ ਕਿ ਸਾਰੀ ਤੂੜੀ ਖਰਾਬ ਹੋਈ
ਬਾਈ ਕੀ ਕੁਝ ਤੁਸੀਂ ਇੱਥੋਂ ਇਹਨਾਂ ਤੱਕ ਪਹੁੰਚਾਇਆ ਜੀ?
ਬਈ ਅਸੀਂ ਜਿਵੇਂ ਕੁਝ ਆਟੇ ਦੇ ਪੈਕੇਟ ਸੀਗੇ ਤੇ ਪਾਣੀ ਦੀਆਂ ਬੋਤਲਾਂ ਸੀਗੀਆਂ
ਪਈ ਹੈ।
ਜੀ।
ਬੱਚਿਆਂ ਦੇ ਖਾਣ ਲਈ ਛੋਲੇ ਸੀਗੇ, ਕੁਝ ਕੰਬਲ ਸੀਗੇ ਜੀ, ਬ੍ਰੈਡ ਸੀ, ਰਸ ਸੀ, ਜਿੰਨੀਆਂ ਵੀ ਖਾਣ ਵਾਲੀਆਂ ਸੁੱਕੇ ਮਤਲਬ ਜਿਹੜੀਆਂ ਆਈਟਮਸ ਹੁੰਦੀਆਂ ਅਸੀਂ ਉਹ ਦੇ ਕੇ ਗਏ ਆ।
ਜੀ।
ਹਾਂਜੀ, ਤੇ ਜਿਵੇਂ ਅਸੀਂ ਹੁਣ ਇਹਨਾਂ ਨੂੰ ਹੋਰ ਪੁੱਛਿਆ ਸੀਗਾ ਵੀ ਹੋਰ ਕਿਹੜੀ ਚੀਜ਼ ਦੀ ਜ਼ਰੂਰਤ ਆ, ਸੋ ਇਹਨਾਂ ਨੇ ਇਹੀ ਚੀਜ਼ ਕਹੀ ਹੈ ਕਿ ਇੱਕ ਤਾਂ ਪਸ਼ੂਆਂ ਦੇ ਚਾਰੇ ਲਈ, ਇੱਕ ਜਿਵੇਂ ਸੁੱਕੀਆਂ ਸਬਜ਼ੀਆਂ ਵਗੈਰਾ ਹੋ ਗਿਆ, ਮੂੰਗੀ।
ਉੱਪਰ ਕੰਬਲ ਵਗੈਰਾ ਵੀ ਕੁਝ ਮੰਗ ਰਹੇ ਸੀਗੇ, ਉਹ ਵੀ?
ਹਾਂਜੀ, ਜਿੰਨਾ ਕਿ ਅਸੀਂ ਲੈ ਕੇ ਆਏ ਸੀ ਉਹਨੇ ਕੁ ਤਾਂ ਅਸੀਂ ਪ੍ਰੋਵਾਈਡ ਕਰਵਾਤੇ ਆ, ਬਟ ਹੁਣ ਅਸੀਂ ਇਹਨਾਂ ਤੋਂ ਇਹ ਚੀਜ਼ ਪੁੱਛੀ ਸੀ ਵੀ ਤੁਹਾਨੂੰ ਹੋਰ ਕੀ ਚਾਹੀਦਾ।
ਜੀ।
ਪਸ਼ੂਆਂ ਦਾ ਚਾਰਾ, ਜਿਵੇਂ ਸੁੱਕੀਆਂ ਚੀਜ਼ਾਂ ਹੋ ਗਈਆਂ, ਖੰਡ, ਚਾਹ ਵਗੈਰਾ, ਸਬਜ਼ੀਆਂ ਵਗੈਰਾ, ਦਾਲਾਂ ਵਗੈਰਾ ਸੌਰੀ। ਤੇ ਅਸੀਂ ਹੁਣ ਅਗਲੇ ਇੱਕ ਦੋ ਦਿਨ ਤੱਕ ਅਸੀਂ ਫੇਰ ਆਉਣੇ ਆ ਜੀ, ਫਿਰ ਅਸੀਂ ਜਿਹੜੀ ਚੀਜ਼ ਇਹਨਾਂ ਦੀ ਮੰਗ ਆ, ਅਸੀਂ ਇਹਨਾਂ ਦੇ ਨੰਬਰ ਵਗੈਰਾ ਲੈ ਲਏ ਆ ਤੇ ਜਿਹੜੀ ਚੀਜ਼ ਇਹ ਕਈ ਕਹਿਣਗੇ ਅਸੀਂ ਉਹ ਇਹਨਾਂ ਨੂੰ ਇੱਕ ਦੋ ਦਿਨ ਤੱਕ ਪ੍ਰੋਵਾਈਡ ਕਰਵਾ ਦਾਂਗੇ।
ਬਾਈ, ਜਦੋਂ ਤੁਸੀਂ ਪੀੜਤਾਂ ਤੀਕ ਰਾਸ਼ਨ, ਜ਼ਰੂਰੀ ਦੀਆਂ ਚੀਜ਼ਾਂ ਲੈ ਕੇ, ਉਹਨਾਂ ਦਾ ਰਿਐਕਸ਼ਨ ਕੀ ਹੁੰਦਾ ਮਨ ਤੇ?
ਬਾਈ ਜੀ, ਇਹੀ ਤਾਂ ਇੱਕ ਹੀ ਮੈਂ ਤੁਹਾਡੇ ਚੈਨਲ ਲਈ ਫੇਰ ਬੇਨਤੀ ਕਰਨਾ ਚਾਹੁੰਦਾ ਜੀ ਹੱਥ ਜੋੜ ਕੇ ਬਈ ਹਫੜਾ ਦਫੜੀ ਨਾ ਕਰਨ ਜੀ, ਸਭ ਕੁਝ ਪਹੁੰਚ ਰਿਹਾ। ਇਹ ਪੰਜਾਬ ਆ, ਇੱਥੇ ਕਾਹੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਇਹਨਾਂ ਅੱਗੇ ਮਿੰਨਤ ਹੈ ਜੀ ਬਈ ਉਹ ਚੀਜ਼ਾਂ ਹਫੜੇ ਦਫੜੀ ਬੀਬੀਆਂ ਸਾਰੇ ਬੱਚੇ ਨਾ ਕਰਨ ਜੀ। ਜੋ ਇਹਨਾਂ ਨੂੰ ਲੋੜ ਆ, ਅਸੀਂ ਇਹਨਾਂ ਦੇ ਕੰਟੈਕਟ ਨੰਬਰ ਲੈ ਲਏ, ਇਹਨਾਂ ਤੱਕ ਸਾਰਾ ਸਮਾਨ ਪਹੁੰਚਦਾ ਕੀਤਾ ਜਾਊਗਾ ਜੀ।
ਕੀ ਲੱਗਦਾ ਵੀ ਇਹਨਾਂ ਨੂੰ ਤਾਂ ਲੋੜ ਹੈਗੀ ਆ, ਕਿਉਂਕਿ ਇਹ ਦੇਖੋ ਸਾਰੇ ਪਾਣੀ ਦੇ ਵਿੱਚ ਘਿਰੇ ਹੋਏ ਆ, ਜਿਹੜੇ ਬਾਹਰ ਖੜੇ ਆ, ਜਿਵੇਂ ਉਹ ਜੱਲੋਵਾਲ ਪਿੰਡ ਹੈਗਾ ਉੱਥੋਂ ਤੱਕ।
ਹਾਂਜੀ, ਉਹ ਫਿਰ ਉਹਨਾਂ ਬੰਦਿਆਂ ਦੀ ਮੈਂ ਗੱਲ ਕਰੀ ਜਾਂਦਾ ਜੀ ਬਈ ਇਹ ਕੰਮ ਨਾ ਕੀਤੇ ਜਾਣ, ਇਨਸਾਨੀਅਤ ਪਹਿਲ ਦੇ ਆਧਾਰ ਤੇ ਰੱਖੀ ਜਾਵੇ ਜੀ। ਬਈ ਬਿਨਾਂ ਗੱਲ ਤੋਂ ਹਫੜਾ ਦਫੜੀ ਕਰਕੇ ਸਾਡੇ ਕੋਲ ਆਹ ਨਹੀਂ ਆਇਆ, ਉਹ ਨਹੀਂ ਆਇਆ ਜੀ, ਸਭ ਕੁਝ ਪਹੁੰਚੀ ਜਾਂਦਾ। ਅਸੀਂ ਕੰਟੈਕਟ ਨੰਬਰ ਹਰੇਕ ਦਾ ਲੈ ਰਹੇ ਹਾਂ, ਜੋ ਚੀਜ਼ ਨਹੀਂ ਮਿਲ ਰਹੀ ਉਹ ਚੀਜ਼ ਅਸੀਂ ਇਹਨਾਂ ਨੂੰ ਪ੍ਰੋਵਾਈਡ ਇੱਕ ਦੋ ਦਿਨਾਂ ਤੱਕ ਜ਼ਰੂਰ ਕਰਵਾ ਦਾਂਗੇ ਜੀ।
ਸੋ ਇਹ ਉਹ ਨੌਜਵਾਨ ਨੇ ਜਿਹੜੇ ਪਾਣੀ ਦੇ ਵਿੱਚ 12 ਫੁੱਟ ਡੂੰਘੇ ਪਾਣੀ ਦੇ ਵਿੱਚ ਰਿਸਕ ਲੈ ਕੇ ਜਿਹੜਾ ਹੈਗਾ ਇਹਨਾਂ ਭੈਣ ਭਰਾਵਾਂ ਤੱਕ ਲੋਹੜੀ ਦਾ ਸਮਾਨ ਪਹੁੰਚਾਉਂਦੇ ਨੇ। ਬਕਾਇਦਾ ਇਹਨਾਂ ਨੇ ਇਹਨਾਂ ਦੇ ਕੰਟੈਕਟ ਨੰਬਰ ਵੀ ਲੈ ਲਏ ਆ ਕਿ ਜਿਹੜੀ ਵੀ ਕੋਈ ਚੀਜ਼ ਤੁਹਾਨੂੰ ਲੋਹੜੀ ਦੀ ਹੈਗੀ ਸਾਨੂੰ ਫੋਨ ਕਰੋ ਤੇ ਅਸੀਂ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਅੱਗੇ ਹੋਰ ਵੀ ਘਰਾਂ ਤੱਕ ਜਾਂਦੇ ਹੈਗੇ ਆ, ਹੋਰ ਪਿੰਡਾਂ ਤੱਕ ਜਾਂਦੇ ਜਿੱਥੇ ਪਾਣੀ।